ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਕੋਠੀ ਲੈ ਕੇ ਪਹੁੰਚੇ ਹਾਂ, ਜਮਾ ਸਸਤੀ। ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ ਕਿੰਨਾ ਕੁ ਜੀ, ਤੇ ਨਵੀਂ ਤਿਆਰ ਹੋਈ ਹੈ ਜਮਾ, ਤੇ ਸਾਰਿਆਂ ਨੂੰ ਤੁਹਾਨੂੰ ਪਸੰਦ ਆਊਗੀ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਘਰ ਮਕਾਨ ਦੀ, ਤਾਂ ਆਪਣਾ ਨੰਬਰ ਹਮੇਸ਼ਾ ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ, 7380 ਪੂਰਾ 26173। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਹੈਲੋ ਕਰਕੇ ਮੈਸੇਜ ਭੇਜਣ ਦੀ ਲੋੜ ਹੈ। ਬਸ ਸਿੱਧੀ ਇੱਕ ਵੀਡੀਓ, 10-12 ਫੋਟੋਆਂ ਤੇ ਪੂਰੀ ਜਾਣਕਾਰੀ ਬਸ ਭੇਜ ਦਿਆ ਕਰੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਆਪਾਂ ਟੋਟਲ ਜਗ੍ਹਾ ਦੀ ਗੱਲ ਕਰੀਏ ਤਾਂ 3.5 ਵਿਸਵੇ ਜਗ੍ਹਾ ਦੇ ਵਿੱਚ ਪੂਰਾ ਘਰ ਆਪਾਂ ਨੂੰ ਮਿਲੂਗਾ। ਕੋਠੀ ਤੋਂ ਵੀ ਵਧੀਆ ਬਣਿਆ ਹੋਇਆ, ਸਾਰਾ ਕੰਮ ਆਪਾਂ ਨੂੰ ਕੰਪਲੀਟ ਕੀਤਾ ਹੋਇਆ ਮਿਲੂਗਾ। ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਹੋਵਾਂਗੇ, ਸਟਾਰਟਿੰਗ ਦੇ ਵਿੱਚ ਇੱਕ ਪਾਸੇ ਆਪਾਂ ਨੂੰ ਪਹਿਲਾਂ ਤਾਂ ਫਲੱਸ਼ ਮਿਲੂਗੀ ਤੇ ਵਿਹੜਾ ਜਿਹੜਾ ਏਰੀਆ ਆਪਾਂ ਨੂੰ ਮਿਲੂਗਾ ਉਹ ਵੀ ਵਧੀਆ ਮਿਲੂਗਾ। ਲੋਬੀ ਖੁੱਲ੍ਹੀ ਡੁੱਲੀ ਮਿਲ ਜੂਗੀ। ਬਾਕੀ ਜੋੜੀਆਂ ਜੱਪਾ ਜੋ ਵੀ ਲੱਗਿਆ ਹੋਇਆ ਵਧੀਆ ਲੱਗਿਆ ਹੋਇਆ। ਇਧਰਲੀ ਸਾਈਡ ਆਪਾਂ ਨੂੰ ਬਾਥਰੂਮ ਮਿਲ ਜੂਗਾ ਤੇ ਸਾਰਾ ਕੰਮ ਤਿਆਰ ਆਪਾਂ ਨੂੰ ਮਿਲੂਗਾ। ਤੇ ਮਾਲਕ ਕਹਿੰਦੇ ਨੇ ਜੇ ਕਿਸੇ ਨੇ ਕੋਠੀ ਆਹ ਖਰੀਦਣੀ ਹੈ, ਖਰੀਦਣ ਤੋਂ ਬਾਅਦ 1 ਰੁਪਿਆ ਲਾਉਣ ਦੀ ਲੋੜ ਹੈ ਨਹੀਂ, ਸਿੱਧਾ ਬਸ ਸਮਾਨ ਰੱਖਣਾ ਤੇ ਰਹਿਣਾ ਸ਼ੁਰੂ ਕਰਨਾ। ਤੇ ਰੇਟ ਵੀ ਬਹੁਤ ਜਾਇਜ਼ ਇਹਨਾਂ ਨੇ ਲਾ ਕੇ ਭੇਜਿਆ। ਬਹੁਤ ਛੇਤੀ ਇਹਨਾਂ ਨੇ ਕੋਠੀ ਜਿਹੜੀ ਆਪਦੀ ਸੇਲ ਕਰਨੀ ਹੈ ਜੀ। ਤੇ ਕੋਠੀ ਵਧੀਆ ਬਣੀ ਹੋਈ ਆ, ਰੰਗ ਰੋਗਨ ਇਹਨਾਂ ਨੇ ਸਾਰਾ ਕਰਵਾ ਰੱਖਿਆ। ਸਭ ਤੋਂ ਪਹਿਲਾਂ ਆਪਾਂ ਨੂੰ ਬਾਹਰਲੀ ਸਾਈਡ ਆਪਣਾ ਡਰਾਇੰਗ ਏਰੀਆ ਮਿਲ ਜੂਗਾ ਜੀ। ਤੁਸੀਂ ਦੇਖ ਲਓ, ਵਧੀਆ ਬਣਿਆ ਹੋਇਆ, ਖੁੱਲ੍ਹਾ ਡੁੱਲਾ ਬਣਿਆ ਹੋਇਆ, ਰੰਗ ਸਾਰਾ ਇਹਨਾਂ ਨੇ ਕਰਵਾ ਰੱਖਿਆ ਤੇ ਵਧੀਆ ਆਪਾਂ ਨੂੰ ਜਗ੍ਹਾ ਮਿਲ ਜੂਗੀ। ਜਗ੍ਹਾ ਜਿਹੜੀ ਆਪਾਂ ਨੂੰ ਮਿਲੂਗੀ ਪੂਰੀ ਖੁੱਲ੍ਹੀ ਡੁੱਲੀ ਮਿਲੂਗੀ। 3.5 ਵਿਸਵੇ ਜਗ੍ਹਾ ਬਹੁਤ ਹੋ ਜਾਂਦੀ ਹੈ ਜੀ। ਤੇ ਸਾਲ ਕੁ ਪਹਿਲਾਂ ਹੀ ਸਾਰਾ ਘਰ ਹੈ ਜਿਹੜਾ ਇਹ ਤਿਆਰ ਹੋਇਆਗਾ। ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ, ਤੁਹਾਨੂੰ ਅੱਗੇ ਲੋਕੇਸ਼ਨ ਮਿਲ ਜੂਗੀ, ਮੋਬਾਈਲ ਨੰਬਰ ਮਾਲਕ ਦਾ ਮਿਲ ਜੂਗਾ ਤੇ ਕੱਲੀ ਕੱਲੀ ਆਪਾਂ ਗੱਲ ਨਾਲ ਦੀ ਨਾਲ ਕਰਦੇ ਰਹਾਂਗੇ ਜੀ। ਬਾਕੀ ਤੁਸੀਂ ਜਿੰਨੀ ਕੀ ਵੀਡੀਓ ਦੇਖੀ ਹੈ, ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਇਹ ਘਰ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਜੀ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਬਾਕੀ ਉੱਪਰ ਜਾਣ ਵਾਸਤੇ ਆਪਾਂ ਨੂੰ ਅੰਦਰੋਂ ਹੀ ਪੌੜੀਆਂ ਮਿਲ ਜਾਣਗੀਆਂ। ਪੌੜੀਆਂ ਵੀ ਵਧੀਆ ਇਹਨਾਂ ਨੇ ਚੜ੍ਹਾ ਰੱਖੀਆਂ। ਬਾਕੀ ਜਿੰਨਾ ਵੀ ਸ਼ੀਸ਼ਿਆਂ ਦਾ ਕੰਮ ਹੁੰਦਾ ਸਾਰਾ ਇਹਨਾਂ ਨੇ ਕਰਵਾਇਆ ਹੋਇਆ। ਜਿਹੜੇ ਆਪਾਂ ਨੂੰ ਮੇਨ ਬੈੱਡਰੂਮਸ ਮਿਲਣਗੇ ਉਹ ਵੀ ਪੂਰੇ ਖੁੱਲ੍ਹੇ ਡੁੱਲੇ ਵਧੀਆ ਮਿਲ ਜਾਣਗੇ। ਇਹਨਾਂ ਨੂੰ ਜੋੜੀਆਂ ਜਿਹੜੀਆਂ ਲੱਗੀਆਂ ਹੋਈਆਂ ਬੈੱਡਰੂਮਾਂ ਨੂੰ, ਉਹ ਤੁਸੀਂ ਦੇਖ ਲਓ, ਵਧੀਆ ਜੋੜੀਆਂ ਇਹਨਾਂ ਨੇ ਲਗਵਾ ਰੱਖੀਆਂ। ਬਾਕੀ ਜਿਹੜਾ ਆਪਾਂ ਨੂੰ ਫਰਸ਼ ਮਿਲੂਗਾ ਜੀ, ਉਹ ਤੁਸੀਂ ਆਪ ਹੀ ਦੇਖ ਲਓ ਜੀ। ਬਾਕੀ ਆਹ ਜਿਹੜਾ ਬੈੱਡਰੂਮ ਹੈ, ਇਹਦੀ ਜਿਹੜੀ ਛੱਤ ਹੈ ਉਹ ਤੁਸੀਂ ਆਪ ਦੇਖੋ ਜੀ, ਵਧੀਆ ਇਹਨਾਂ ਨੇ ਰੰਗ ਕਰਵਾ ਰੱਖਿਆ। ਬਾਕੀ ਜਿਹੜੀ ਡਿਮਾਂਡ ਇਹਨਾਂ ਨੇ ਕਹੀ ਹੈ, ਇੱਕ ਵਾਰੀ 14.5 ਲੱਖ ਰੁਪਈਆ ਕਿਹਾ ਹੈਗਾ। ਮਾਨਤਾਨ ਮਾਲਕ ਕਹਿੰਦੇ ਸੀਗੇ ਪੂਰਾ ਜੱਚ ਕੇ ਕਰ ਦਾਂਗੇ, ਮਾਨਤਾਨ ਪੂਰਾ ਕਰ ਦਾਂਗੇ। ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕੋਈ ਜਾ ਕੇ ਦੇਖਣਾ ਚਾਹੁੰਦਾ ਘਰ ਨੂੰ, ਜਾ ਕੇ ਵੀ ਦੇਖ ਸਕਦੇ। ਬਾਕੀ ਜਿਹੜਾ ਆਹ ਆਪਾਂ ਬੈੱਡਰੂਮ ਦੇਖ ਰਹੇ ਹਾਂ ਸੀ, ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਮਿਲ ਜੂਗਾ ਤੇ ਤੁਹਾਨੂੰ ਮੈਂ ਦਿਖਾ ਵੀ ਦਿੱਤਾ, ਬਾਥਰੂਮ ਪੂਰਾ ਤਿਆਰ ਕੀਤਾ ਹੋਇਆ, ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਇਧਰਲੀ ਸਾਈਡ ਆਪਾਂ ਨੂੰ ਮਿਲ ਜੂਗਾ ਆਪਣਾ ਸਟੋਰ ਏਰੀਆ। ਤੁਸੀਂ ਦੇਖੋ, ਵਧੀਆ ਸਟੋਰ ਏਰੀਆ ਆਪਾਂ ਨੂੰ ਮਿਲ ਜੂਗਾ। ਜਿੰਨਾ ਵੀ ਸਮਾਨ ਹੁੰਦਾ ਆਪਣਾ ਘਰ ਦਾ, ਜਿਹੜਾ ਆਪਾਂ ਮਤਲਬ ਕਿ ਐਕਸਟਰਾ ਹੁੰਦਾ ਤੇ ਹਾਈਡ ਰੱਖਣਾ ਹੁੰਦਾ, ਜਿਵੇਂ ਕਿ ਪੇਟੀਆਂ ਹੋ ਗਈ ਤੇ ਫਰਾਟੇ ਪੱਖੇ ਹੋ ਗਈ, ਹੋਰ ਵੀ ਮੰਜੇ ਮੁੰਜੇ ਹੋ ਗਈ, ਸਾਰਾ ਕੁਝ ਆਰਾਮ ਨਾਲ ਆਪਾਂ ਇੱਥੇ ਰੱਖ ਸਕਦੇ ਹਾਂ ਜੀ। ਤੇ ਕਿਚਨ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ, ਬਾਕਸ ਵਗੈਰਾ ਬਣੇ ਹੋਏ ਨੇ ਤੇ ਤੁਸੀਂ ਦੇਖ ਵੀ ਲਓ ਜੀ, ਸਾਰਾ ਕੰਮ ਕੰਪਲੀਟ ਆਪਾਂ ਨੂੰ ਮਿਲ ਜੂਗਾ ਕਿਚਨ ਦਾ। ਕਿਚਨ ਦੇ ਵਿੱਚ ਨੀਚੇ ਫਰਸ਼ ਦੇ ਵਿੱਚ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ। ਬਾਕੀ ਲੋਬੀ ਦੇ ਵਿੱਚ ਆਪਾਂ ਨੂੰ ਕੋਈ ਟਾਈਲ ਜਾਂ ਪੱਥਰ ਨਹੀਂ ਮਿਲਣਾ, ਇਹਨਾਂ ਨੇ ਸੀਮੈਂਟਡ ਫਰਸ਼ ਲਗਵਾਇਆ ਹੋਇਆ। ਬਾਕੀ ਬਾਕਸ ਵਗੈਰਾ ਆਪਾਂ ਨੂੰ ਬਣੇ ਹੋਏ ਕਿਚਨ ਦੇ ਵਿੱਚ ਮਿਲ ਜਾਣਗੇ ਤੇ ਲੱਕੜ ਦਾ ਕੰਮ ਇਹਨਾਂ ਨੇ ਕਰਵਾ ਰੱਖਿਆ। ਬਾਕੀ ਸਾਰੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਕੱਲਾ ਕੱਲਾ ਕੰਮ ਤੁਸੀਂ ਸਾਰਾ ਦੇਖ ਹੀ ਲਿਆ। ਤੇ ਇਹ ਇੱਕ ਹੋਰ ਆਪਾਂ ਨੂੰ ਬੈੱਡਰੂਮ ਮਿਲ ਜੂਗਾ, ਇਹਦੇ ਨਾਲ ਵੀ ਆਪਾਂ ਨੂੰ ਅਟੈਚ ਬਾਥਰੂਮ ਮਿਲ ਜੂਗਾ। ਸਾਹਮਣੇ ਬਾਥਰੂਮ ਹੈ, ਤੁਸੀਂ ਦੇਖ ਵੀ ਰਹੇ ਹੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਕਮੈਂਟ ਨਾਲ ਦੀ ਨਾਲ ਕਰੀ ਜਾਇਓ ਜੀ। ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ ਵੀਡੀਓ, ਮੈਂ ਉਮੀਦ ਕਰਦਾ ਜੀ। ਜਿਹੜਾ ਘਰ ਆਪਣੇ ਕੋਲੇ ਇਹ ਪਹੁੰਚਿਆ, ਆਪਣੇ ਕੋਲੇ ਤਹਿਸੀਲ ਮਲੇਰਕੋਟਲੇ ਏਰੀਆ 'ਚ ਪਹੁੰਚਿਆ ਜੀ। ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ ਹੀ ਇਹਨਾਂ ਨੂੰ ਲੱਗਦਾ ਗਾ, ਪਿੰਡ ਫਿਰੋਜ਼ਪੁਰ ਕੁਠਾਲਾ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਤਾਂ ਇਹਨਾਂ ਦੇ ਪਿੰਡ ਜਾ ਕੇ ਦੇਖ ਸਕਦੇ ਹੋ। ਤੇ ਸਰਕਾਰੀ ਟੂਟੀ ਲੱਗੀ ਹੋਈ ਹੈ ਪਾਣੀ ਵਾਸਤੇ, ਪਾਣੀ ਦੀ ਸਪਲਾਈ ਵਧੀਆ ਆਪਾਂ ਨੂੰ ਮਿਲ ਜੂਗੀ, ਪਾਣੀ ਵਧੀਆ ਤੇ ਘਰ ਵੀ ਠੀਕ ਹੈ ਜੀ। ਬਾਕੀ ਲਾਈਟਿੰਗ ਦਾ ਟੋਟਲ ਕੰਮ ਇਹਨਾਂ ਨੇ ਕਰਵਾ ਰੱਖਿਆ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਉੱਪਰੋਂ ਵੀ ਆਪਾਂ ਨੂੰ ਸਾਰੀ ਛੱਤ ਪੱਕੀ ਕੀਤੀ ਕਰਾਈ ਮਿਲ ਜੂਗੀ। ਤੇ ਕੰਮ ਇਹਨਾਂ ਨੇ ਸੋਹਣਾ ਕਰਵਾ ਰੱਖਿਆ ਘਰ ਦਾ, ਤੇ ਘਰ ਦੀ ਜਗ੍ਹਾ ਵੀ ਵਧੀਆ ਤੇ ਇਹਨਾਂ ਨੂੰ ਲੋਕੇਸ਼ਨ ਵੀ ਵਧੀਆ ਲੱਗਦੀ ਹੈ। ਜੇ ਆਪਾਂ ਗੱਲ ਕਰੀਏ ਨੀਅਰ ਬਾਈ, ਤਾਂ ਇਹਨਾਂ ਦੇ ਘਰ ਦੇ ਨੇੜੇ ਸ਼ਿਵ ਮੰਦਿਰ ਹੈ ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ ਤਾਂ ਜਾ ਕੇ ਦੇਖ ਸਕਦੇ ਹੋ। ਇਹਨਾਂ ਨੇ ਕਰੈਕਟ ਲੋਕੇਸ਼ਨ ਦੱਸੀ ਹੈ, ਨੀਅਰ ਬਾਈ ਸ਼ਿਵ ਮੰਦਿਰ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਲੋਕੇਸ਼ਨ ਦੱਸ ਹੀ ਦਿੱਤੀ ਸੀਗੀ। ਇਹਨਾਂ ਦਾ ਪਿੰਡ ਫਿਰੋਜ਼ਪੁਰ ਕੁਠਾਲਾ ਹੈਗਾ ਤੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈ ਜਾਂਦਾ ਹੈ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਜੇ ਕਿਸੇ ਨੇ ਗੱਲ ਕਰਨੀ ਹੈ, ਕੋਈ ਘਰ ਬਾਰੇ ਗੱਲ ਕਰਨੀ ਹੈ ਜਾਂ ਜਗ੍ਹਾ ਬਾਰੇ ਗੱਲ ਕਰਨੀ ਹੈ, ਰੇਟ ਬਾਰੇ ਗੱਲ ਕਰਨੀ ਹੈ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਮਾਲਕ ਦਾ ਨੰਬਰ ਆ 88728 ਤੇ 26612। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ, 88728 26612। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ। ਮਾਲਕ ਕਹਿੰਦੇ ਸੀਗੇ ਅਸੀਂ ਗੱਲ ਕਰ ਲਾਂਗੇ, ਰੇਟ ਜਿੰਨਾ ਸਾਡੇ ਹੱਥ ਵਿੱਚ ਹੋਊਗਾ ਓਨਾ ਅਸੀਂ ਘੱਟ ਵੱਧ ਕਰ ਲਾਂਗੇ। ਬਾਕੀ ਕਿਸੇ ਨੂੰ ਵੀ ਘਰ ਪਸੰਦ ਆਏ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਮਾਤਾਵਾਂ, ਜਿੰਨੀਆਂ ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਹਾਨੂੰ ਘਰ ਪਸੰਦ ਆਏ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ ਤਾਂ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਪਿੰਡ। ਤੇ ਮਾਲਕ ਕਹਿੰਦੇ ਸੀਗੇ ਬਹਿ ਕੇ ਗੱਲ ਕਰ ਲਾਂਗੇ, ਰੇਟ ਕਰ ਲਾਂਗੇ ਤੇ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਹੀ ਲਈ ਜੀ, ਸਾਰਾ ਘਰ ਤੁਸੀਂ ਦੇਖ ਲਿਆ, ਰੇਟ ਵੀ ਤੁਹਾਨੂੰ ਪਤਾ ਲੱਗ ਗਿਆ, ਜਗ੍ਹਾ ਵੀ ਪਤਾ ਲੱਗ ਗਈ ਤੇ ਸਾਰਾ ਕੁਝ ਕਨਫਰਮ ਤੁਹਾਨੂੰ ਮੈਂ ਕਰਵਾਈ ਦਿੱਤਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ। ਤੇ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਖਾਤਰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਲੈ ਕੇ ਪਹੁੰਚੀਏ, ਕਰੋ ਕਮੈਂਟ ਛੇਤੀ ਤੋਂ ਛੇਤੀ, ਤੁਹਾਡੇ ਖਾਤਰ ਵੀ ਆਪਾਂ ਲੈ ਕੇ ਪਹੁੰਚ ਜਾਵਾਂਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇ ਘਰ ਕੋਠੀ ਮਕਾਨ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚ ਵੱਡਾ ਛੋਟਾ ਕੋਠੀ ਘਰ ਮਕਾਨ ਕੁਛ ਵੀ ਹੈ ਜੀ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ 7380 ਪੂਰਾ 26173। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਤੇ ਕਿਸੇ ਵੀ ਵੇਲੇ ਆਪਾਂ ਨੂੰ ਭੇਜ ਸਕਦੇ ਹੋ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਬਸ ਭੇਜ ਦਿਆ ਕਰੋ ਵੀਡੀਓ ਬਣਾ ਕੇ, ਉਹ ਤੋਂ ਬਾਅਦ ਜਲਦੀ ਤੋਂ ਜਲਦੀ ਐਡ ਆਪਾਂ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਘਰ ਕੋਠੀ ਮਕਾਨ ਚਾਹੀਦਾ, ਕਰੋ ਕਮੈਂਟ। ਤੇ ਇੰਨੇ ਮੈਨੂੰ ਹੁਣ ਦਿਓ ਜੀ ਇਜਾਜ਼ਤ, ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਕੋਠੀ ਘਰ ਮਕਾਨ ਇੱਕ ਹੋਰ ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ ਤੁਹਾਡੇ ਵਾਸਤੇ। ਤੇ ਦਿਓ ਜੀ ਮੈਨੂੰ ਇਜਾਜ਼ਤ ਹੁਣ।